ਗਰਮੇਲ ਸਿੰਘਾ ਜੀ ਮੌੜ ਖੁਰਦਾ ਪਿੰਡ ਹੈ ਸਾਡੇ ਜਿਹੜਾ ਸੀਵਰੇਜ ਦਾ ਬਹੁਤ ਹੀ ਬੁਰਾ ਹਾਲ ਹੈ ਲੰਮੇ ਸਮੇਂ ਤੋਂ 3-4 ਸਾਲ ਹੋ ਗਏ ਇੱਥੋਂ ਦੇ ਹਾਲਾਤ ਇੰਨੇ ਮਾੜੇ ਐ ਕਿਉਂਕਿ ਇੱਥੇ ਬਹੁਤ ਜਿਆਦੇ ਹਾਲਾਤ ਮਾੜੇ ਹੈਗੇ ਬਿਮਾਰੀਆਂ ਪੈ ਰਹੀਆਂ ਕਾਲੇ ਪੀਲੇ ਦੀਆਂ ਹੋਰ ਵੀ ਅਸੀਂ ਬਹੁਤ ਵਾਰੀ ਪ੍ਰਸ਼ਾਸਨ ਨੂੰ ਮਿਲ ਚੁੱਕੇ ਆ ਕਦੇ ਵੀ ਸਾਡੀ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ ਜਿਹੜਾ ਅੱਜ ਮੌੜ ਤੋਂ ਮੌੜ ਖੁਰਦਾ ਤੋਂ ਮੌੜ ਮੰਡੀ ਨੂੰ ਰਸਤਾ ਜਾਂਦਾ ਹੈਗਾ ਬਾਗ ਕੋਲੇ ਉਹਦੇ ਉੱਤੇ ਰੋਜ਼ ਐਕਸੀਡੈਂਟ ਹੁੰਦੇ ਆ ਆ ਖੁਦ ਸਾਡੇ ਗਰਸੇਵਤ ਸਿੰਘ ਬੈਠਾ ਇਹਦੀ ਦੋ ਥਾਂ ਤੋਂ ਬਾਹਰ ਟੁੱਟ ਗਈ ਮੋਢਾ ਟੁੱਟ ਚੁੱਕਿਆ ਮੇਰੇ ਘਰ ਵਾਲੀ ਦਾ ਜਿਹੜਾ ਉਹਦਾ ਚੂੜਾ ਟੁੱਟਿਆ ਹੋਇਆਗਾ ਉਹਦਾ ਘੱਟੋ ਘੱਟ ਪੰਜਵਾਂ ਆਪਰੇਸ਼ਨ ਹੈਗਾ ਜਿਹੜਾ ਕਿ ਕੱਲ ਹੋਣਾਗਾ ਤੇ ਇੱਥੋਂ ਦੇ ਰੋਜ਼ ਦੇ ਜਿਹੜੇ ਐਕਸੀਡੈਂਟ ਆਗੇ ਰੋਜ਼ ਇੱਥੋਂ ਦੇ ਬੁਰੇ ਹਾਲਾਤ ਨੇ ਜਿਹੜਾ ਕਿ ਆ ਸਾਨੂੰ ਮਜ਼ਦੂਰੀ ਦੇ ਵਿੱਚ ਅੱਜ ਧਰਨਾ ਲਾਉਣਾ ਪੈ ਗਿਆ ਇਸ ਕਾਰਨ ਵੀ ਇੱਥੋਂ ਦੀ ਜਿਹੜੀ ਗੁੰਗੀ ਬੋਲੀ ਇੱਥੋਂ ਦਾ ਐਮ.ਐਲ.ਏ ਨਕਮਾ ਐਮ.ਐਲ.ਏ ਜਿਹੜਾ ਇੱਥੋਂ ਦਾ ਉਹਦੀ ਅੰਗੇਲੀ ਦੇ ਨਾਲ ਇੱਥੇ 4-5 ਸਾਲ ਦੇ ਵਿੱਚ ਕੰਮ ਨਹੀਂ ਹੋ ਰਿਹਾਗਾ ਜャ ਇੱਥੋਂ ਦਾ ਜਿਹੜਾ ਪ੍ਰਧਾਨ ਆ ਜャ ਇੱਥੋਂ ਦਾ ਈਓ ਹੈ ਜャ ਸੀਵਰੇਜ ਦਾ ਐਸਡੀਓ ਹੈ ਇਹਨਾਂ ਦਾ ਕੋਈ ਵੀ ਕੰਮ ਨਹੀਂ ਕਰਕੇ ਰਾਜੀ ਕਿਉਂਕਿ ਜਿਹੜਾ ਸੀਵਰੇਜ ਹੈ ਐਡਾ ਇਹਦਾ ਬੁਰਾ ਹਾਲ ਹੈ ਜਿੰਨਾ ਵੀ ਕਹਦੇ ਜੋ ਜੇ ਸਰਕਾਰ ਦੇ ਹੱਥ ਦੇ ਵਿੱਚ ਹੈ ਜੇ ਕਰਨ ਤੇ ਆ ਜੇ ਸਿਰਫ 2 ਘੰਟਿਆਂ ਦਾ ਕੰਮ ਹੈ ਜੈਡ ਮਸ਼ੀਨਾਂ ਲਾ ਕੇ 2 ਦਿਨਾਂ ਦੇ ਵਿੱਚ ਸਾਰਾ ਸੀਵਰੇਜ ਦੀ ਸਾਫ ਸਪਾਈ ਹੋ ਸਕਦੀ ਹੈ ਕਿਉਂਕਿ ਇਹਨਾਂ ਨੇ ਕਰਨਾ ਨਹੀਂ ਇਹਨਾਂ ਨੇ ਕੰਮ ਕਰਨਾ ਨਹੀਂ ਜਿਹੜਾ ਐਮਐਲਏ ਆ ਉਹ ਪੈਸੇ ਬਣਾਉਣ ਤੇ ਲੱਗਿਆ ਹੋਇਆ ਉਹ ਇਹ ਮੰਡੀ ਦੇ ਵਿੱਚ ਕਦੇ ਜਾਂ ਛੋਟੇ ਮੋੜਾਂ ਦੇ ਵਿੱਚ ਢੀੜਾ ਨਹੀਂ ਮਾਰਨਾਗਾ ਜਿਹੜਾ ਇੱਥੋਂ ਅੱਜ ਸਾਡੇ ਮੋੜ ਦਾ ਸੱਪੜਾ ਹੈਗਾ ਸੱਪੜਾ ਦਾ ਬੁਰਾ ਹਾਲ ਹੈ ਸੱਪੜਾ ਦਾ ਬਹੁਤ ਬੁਰਾ ਹਾਲ ਹੈ ਜੇ ਸੱਪੜ ਦੀ ਵੀ ਸਫਾਈ ਹੋ ਜੇ ਸਾਡੇ ਸੀਵਰੇਜ ਦੀ ਦਿੱਕਤ ਵੀ ਨਹੀਂ ਆਉਂਦੀਗੀ ਕਿਉਂਕਿ ਜਿਹੜਾ ਨਾਲੀਆਂ ਦਾ ਪਾਣੀ ਆ ਉਹ ਸੱਪੜਾਂ ਦੇ ਵਿੱਚ ਪੈ ਜੇ ਸੱਪੜਾਂ ਦੇ ਉੱਤੋਂ ਗਾਹਾਂ ਉਹਦਾ ਸਕਲਾਈ ਹੋ ਜੇ ਤੇ ਕਿਉਂਕਿ ਜਦੋਂ ਸਰਕਾਰ ਨੇ ਕਰਨਾ ਨਹੀਂ ਇਥੇ ਦੇ ਨਗਮੇ ਐਮ ਐਲ ਏ ਨੇ ਕਰਨਾ ਹੀ ਨਹੀਂਗਾ ਤੇ ਹੋਊਗਾ ਵੀ ਕਿਵੇਂ ਕਿਉਂਕਿ ਅਸੀਂ ਤਾਂ ਇਹੀ ਬੇਨਤੀ ਕਰਦੇ ਆਂ ਸਰਕਾਰ ਤੋਂ ਵੀ ਜਿਹੜਾ ਸਾਡਾ ਸੀਵਰੇਜ ਦਾ ਮਸਲਾ ਹੈ ਗਰਮੀਆਂ ਆਉਂਦੀਆਂ ਜਾਂਦੀਆਂ ਮੱਸਰ ਹੋਣੇ ਤੋਂ ਜ਼ਿਆਦਾ ਹੋ ਗਿਆਗਾ ਸਾਡੇ ਅੱਜ ਬਿਮਾਰੀਆਂ ਪੈਣ ਦਾ ਖਤਰਾ ਹੈਗਾ ਅੱਜ ਤੁਸੀਂ ਜਾ ਕੇ ਦੇਖ ਲਓ ਮੱਸਰ ਦੀ ਐਡੀ ਬਿਮਾਰੀ ਪਈ ਹੋਈ ਹੈ ਕਿਸੇ ਨੂੰ ਕਾਲਾ ਪੀੜ ਗਿਆ ਕਿਸੇ ਨੂੰ ਗਠੀਆ ਪਾਇ ਕਿਸੇ ਨੂੰ ਡੇਂਗੂ ਬੁਖਾਰ ਹੈਗਾ ਘਰ ਘਰ 2-2 4-4 5-5 ਮਰੀਜ਼ ਪੈਣਗੇ ਤੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਸਰਕਾਰ ਪ੍ਰਸ਼ਾਸਨ ਸੁਣਨ ਨੂੰ ਤਿਆਰ ਨਹੀਂ ਸਾਡੀ ਇਹੀ ਬੇਨਤੀ ਹੈ ਵੀ ਸਾਡਾ ਜਲਦੀ ਤੋਂ ਜਲਦੀ ਮਸਲਾ ਹੱਲ ਹੋਵੇ ਉਹਨਾਂ ਚਿਰ ਅਸੀਂ ਧਰਨਾ ਨਹੀਂ ਚੱਕਾਂਗੇ ਜਿੰਨਾ ਚਿਰ ਵੀ ਇਹ ਸਾਡਾ ਮਸਲਾ ਹੱਲ ਜਾਂ ਇੱਥੋਂ ਦਾ ਐਸਡੀਨ ਸਾਹਿਬ ਇੱਥੋਂ ਆ ਕੇ ਸਾਨੂੰ ਵਿਸ਼ਵਾਸ ਦਿਵਾਵੇ ਜਾਂ ਤਹਿਸੀਲਦਾਰ ਆ ਕੇ ਸਾਨੂੰ ਵਿਸ਼ਵਾਸ ਦਿਵਾਵੇ ਵੀ ਸਾਨੂੰ ਕਿੰਨੇ ਟਾਈਮ ਦੇ ਵਿੱਚ ਇਹ ਅਸੀਂ ਇਹਦਾ ਕੰਮ ਸਿਵਰੇਜ ਦਾ ਜਿਹੜਾ ਅਸੀਂ ਕਰਵਾ ਦਾਂਗੇ ਕਦੋਂ ਅਸੀਂ ਮਸ਼ੀਨਾਂ ਲਾਵਾਂਗੇ ਤੇ ਨਹੀਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਗਰਾਸ ਹੋਰ ਵਿੱਡਾਂਗੇ ਸਾ ਸਾਨੂੰ ਮਰਨ ਵਰਤ ਰੱਖਣਾ ਪਿਆ ਉਹ ਵੀ ਰੱਖਾਂਗੇ ਕਿਉਂ ਅਸੀਂ ਸਾਡੇ ਲੋਕ ਨੇ ਜਿਹੜੇ ਮਰੇ ਤਾਂ ਉਹੀ ਪੈਣਾ ਇੱਕ ਹੋਰ ਚੀਜ਼ ਹੈ 60 70 ਪਿੰਡਾਂ ਦਾ ਰਸਤਾ ਇਹ 60 70 ਪਿੰਡ ਇਸੇ ਰਸਤੇ ਵਿੱਚ ਦੀ ਟੱਪਦੇ ਹੋਰ ਰਸਤਾ ਕੋਈ ਵੀ ਨਹੀਂਗਾ ਤੇ ਇਹੀ ਸਾਡੀ ਬੇਨਤੀ ਹੈ ਸਰਕਾਰ ਤੋਂ ਮੰਗ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਕੰਮ ਨੂੰ ਕਰਵਾਇਆ ਜਾਵੇ ਤੇ ਜਿਹੜੀ ਆ ਮਸ਼ੀਨਾ ਲਿਆ ਕੇ ਉਹ ਇਹਦੀ ਸਫਾਈ ਕਰਵਾਈ ਜਾਵੇ ਜੈਡ ਮਸ਼ੀਨਾ ਦੇ ਨਾਲ ਇਹਦੀ ਸਫਾਈ ਹੋਣੀ ਹੈਗੀ ਜੈਡ ਮਸ਼ੀਨਾ ਪਹਿਲਾਂ ਦੋ ਵਾਰੀ ਇੱਥੇ ਆ ਚੁੱਕੀਆਂ ਹਨ ਜਦੋਂ ਆ ਚੁੱਕੀਆਂ ਉਹਨਾਂ ਨੂੰ ਪੈਸੇ ਨਹੀਂ ਦਿੰਦੇ ਪਹਿਲਾਂ ਪ੍ਰਧਾਨ ਆਉਂਦਾ ਹਿੱਸਾ ਭਾਲਦਾ ਐ ਐਮਐਲਏ ਆਉਂਦਾ ਹਿੱਸਾ ਭਾਲਦਾ ਕਿਉਂਕਿ ਉਹ ਜੈਡ ਮਸ਼ੀਨਾ ਨਾਲ ਇੱਥੇ ਠੇਕੇਦਾਰ ਸਾਡੇ ਕੋਲੇ ਰਹਿੰਦੇ ਰਹੇਗੇ ਇੱਥੇ ਸਾਡੇ ਕੋਲੇ ਧਰਮਸ਼ਾਲਾ ਦੇ ਵਿੱਚ ਪੈਂਦੇ ਰਹੇ ਸੀ ਪਾਣੀ ਦਾ ਪ੍ਰਬੰਧ ਰੋਟੀ ਦਾ ਪ੍ਰਬੰਧ ਵੀ ਕਰਕੇ ਦਿੰਦੇ ਸੀ ਉਹਨਾਂ ਨੂੰ ਜਦੋਂ ਨਾ ਪੇਮੈਂਟ ਹੋਈ ਤਾਂ ਉਹ ਪੈਸੇ ਦਿੱਤੇ ਨਾ ਭੱਜ ਗਏ ਉਹ ਉਹਨਾਂ ਨੇ ਆਖਰ ਦੇ ਵਿੱਚ ਡਰਾਈਵਰਾਂ ਨੂੰ ਵੀ ਦੇਣਾ ਤੇਲ ਵੀ ਪੋਣਾਗਾ ਹੋਰ ਵੀ ਖਰਚੇ ਸੀਗੇ ਅਗਲਾ ਪੁਸ਼ਟੀਗਾਰ ਕੀ ਹੋਊਗਾ ਜੇ ਨਾ ਹੋਇਆ ਕੰਮ ਅਗਲਾ ਅਸੀਂ ਸੰਗਰਾਸ ਸਾਰੀ ਕਮੇਟੀ ਸੋਚ ਸਮਝ ਕੇ ਵਿਚਾਰ ਕੇ ਅਸੀਂ ਅਗਲਾ ਸੰਗਰਾਸ ਵਿੱਡਾਂਗੇ ਥੋੜੇ ਦਿਨਾਂ ਦੇ ਵਿੱਚ ਹੀ ਆਜ ਆਜ ਹੀ ਫੈਸਲਾ ਹੋ ਜਾਣਾ ਜੀ ਲੰਮਾ ਸੰਗਰਾਸ ਪੈਣਾ ਹੀ ਨਹੀਂਗਾ ਅੱਜ ਇੱਕ ਪਾਸਾ ਕਰਕੇ ਉੱਠਣਾ ਸੀ ਹਾਂ ਕੋਈ ਵੀ ਇੱਥੇ ਆ ਕੇ ਸਾਨੂੰ ਵਿਸ਼ਵਾਸ ਦਵਾਵੇ ਪ੍ਰਸ਼ਾਸਨ ਦਾ ਤੇ ਅਸੀਂ ਉਹਨਾਂ ਚਿਰ ਕੋਈ ਕਿਸੇ ਪਾਸੇ ਜਾਣਦੇ ਨਹੀਂਗੇ ਇੱਥੇ ਚਾਹ ਪਾਣੀ ਦਾ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਸਦਾ